ਸਤਿ ਸ੍ਰੀ ਅਕਾਲ ਜੀ, ਮੈਨੂੰ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਨਵੀਂ ਕੰਮ ਦੀ ਸ਼ੁਰੂਆਤ ਨਵੀਂ ਕੋਠੀ ਨਾਲ ਕਰਨ ਜਾ ਰਹੇ ਹਾਂ, ਜੋ ਕਿ ਇਸ ਕੋਠੀ ਵਿੱਚ ਅਸੀਂ ਨਵਾਂ ਕੰਮ ਸਟਾਰਟ ਕਰਨ ਲੱਗੇ ਹਾਂ ਵਾਇਰਿੰਗ ਦਾ। ਤੇ ਅਸੀਂ ਇਸ ਤੋਂ ਬਾਅਦ ਕੰਮ ਕਰਨ ਦੇ ਕੁਝ ਨਿਯਮ ਦੱਸਾਂਗੇ ਵੀ ਸਾਨੂੰ ਕੰਮ ਕਰਨ ਸਮੇਂ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਜਾਂ ਵਰਤਣੀਆਂ ਚਾਹੀਦੀਆਂ। ਵੀ ਜਿਵੇਂ ਫਰਜ਼ ਕਰੋ ਕਿ ਅਸੀਂ ਇਹਦੇ ਵਿੱਚ ਕੱਲ੍ਹ ਨੂੰ ਇਹਨਾਂ ਨੇ ਡਾਊਨ ਸੀਲਿੰਗ ਕਰਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਰੂਮ ਦੇ ਵਿੱਚ, ਜਿਹੜੀਆਂ ਸਾਨੂੰ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀ ਮੇਨ ਹੁੰਦੀ ਆ ਸਾਨੂੰ, ਜਿਵੇਂ ਕਿ ਕਈ ਵਾਰ ਹੁੰਦਾ ਕਿ ਜਿਹੜੀ ਹੁੰਦੀ ਅਸੀਂ ਮੇਨ ਚੱਕਦੇ ਹਾਂ, ਜਿਵੇਂ ਫਰਜ਼ ਕਰੋ ਕਿ ਇਸ ਮੇਨ ਬਕਸੇ ਵਿੱਚੋਂ ਸਿੱਧੀ ਅਸੀਂ ਮੇਨ ਚੱਕ ਕੇ ਮੇਨ ਚੱਕਣ ਚੱਕਣ ਚੱਕ ਕੇ ਅਸੀਂ ਸਿੱਧੀ ਫੈਨ ਬਾਕਸ ਵਿੱਚ ਜਾ ਕੇ ਅਤੇ ਸਿੱਧੀ ਬੋਰਡ ਦੇ ਵਿੱਚ ਸੁੱਟ ਤਾਂ ਦਿੰਦੇ ਹਾਂ। ਕਈ ਵਾਰ ਇਹ ਹੁੰਦਾ ਕਿ ਜਦੋਂ ਫੈਨ ਬਾਕਸ ਦੇ ਵਿੱਚ ਨਿਊਟਰਲ ਲੰਘਦੀ ਹੁੰਦੀ ਆ, ਅਸੀਂ ਜਿਹੜੇ ਉਹਦਾ ਨਿਊਟਰਲ ਦਾ ਲੁੱਪ ਕੱਢ ਕੇ ਦੇ ਦਿੰਦੇ ਹਾਂ ਇਸ ਜਗ੍ਹਾ 'ਤੇ, ਅਤੇ ਕੱਲ੍ਹ ਨੂੰ ਡਾਊਨ ਸੀਲਿੰਗ ਕਰਨੀ ਹੁੰਦੀ ਅਤੇ ਉਹ ਜੋੜ ਬਣ ਜਾਂਦਾ, ਰਸਤੇ ਦੇ ਵਿੱਚ ਜੋੜ ਬਣ ਜਾਂਦਾ। ਕੱਲ੍ਹ ਨੂੰ ਰੱਬ ਨਾ ਕਰੇ ਵੀ ਕਈ ਵਾਰੀ ਮੁਸ਼ਕਲ ਹੋ ਜਾਂਦੀ ਆ, ਕੋਈ ਉਹ ਨਿਊਟਰਲ ਯਾਨੀ ਕਿ ਡੈੱਡ ਹੋ ਜਾਂਦੀ ਆ, ਜਿਸ ਦੇ ਨਾਲ ਇਹ ਹੁੰਦਾ ਕਿ ਡਾਊਨ ਸੀਲਿੰਗ ਭੰਨ ਕੇ ਅਸੀਂ ਇਹ ਜਿਹੜੀ ਨਿਊਟਰਲ ਜੋੜਨੀ ਹੋਵੇ ਤਾਂ ਅਗਲੇ ਦਾ ਘਰ ਦਾ ਸਾਰਾ ਖਰਚਾ ਵੱਧ ਜਾਂਦਾ। ਇਸ ਲਈ ਜਦੋਂ ਵੀ ਅਸੀਂ ਸਪਲਾਈਆਂ ਪਾਉਣੀਆਂ, ਮੇਨਾਂ ਪਾਉਣੀਆਂ ਕਮਰੇ ਦੇ ਵਿੱਚ, ਤੇ ਅਸੀਂ ਕੀ ਕਰਾਂਗੇ, ਇੱਥੋਂ ਸਿੱਧੀ ਮੇਨ ਚੱਕਾਂਗੇ ਮੇਨ ਬਕਸੇ ਤੋਂ, ਅਤੇ ਅਸੀਂ ਚੱਕ ਕੇ ਸਪਲਾਈ ਹਰੇਕ ਕਮਰੇ ਦੀ ਇੱਥੋਂ ਮੇਨ ਸਿੱਧੀ ਲੰਘਦੀ ਹੋਈ ਸਿੱਧੀ ਵਿੱਚ ਦੀ ਲੈ ਜਾਵਾਂਗੇ, ਜਿਸ ਨਾਲ ਇਹ ਹੋਊਗਾ ਕਿ ਜਿਹੜੀ ਹੋਊਗੀ ਸਪਲਾਈ ਨਿਊਟਰਲ ਫੇਸ, ਇਨਵਰਟਰ ਅਤੇ ਅਰਥ ਤਾਰ ਦੀਆਂ ਮੇਨਾਂ ਸਿੱਧੀਆਂ ਗਈਆਂ ਹੋਣਗੀਆਂ, ਜਿਸ ਨਾਲ ਸਾਨੂੰ ਕੋਈ ਦਿੱਕਤ ਨਹੀਂ ਆਊਗੀ। ਅਤੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰ ਦੇਣਾ। ਧੰਨਵਾਦ ਜੀ।